ਨਾਲ ਜੁੜ ਬੈਠੇ ਸਮੂਹ ਦਰਸ਼ਕੋ ਤੇ ਸਰੋਤਿਓ, ਗੁਰਿੰਦਰ ਸਿੰਘ ਰਾਣਾ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਪ੍ਰਵਾਨ ਕਰਨ ਜੀ। ਦੋਸਤੋ, ਅੱਜ ਮੈਂ ਤੁਹਾਡੀ ਖਿਦਮਤ ਦੇ ਵਿੱਚ ਲੈ ਕੇ ਆਇਆ ਜੀ ਛੋਟੀਆਂ ਇਲਾਇਚੀਆਂ ਤੇ ਕਾਰਡਮਨ, ਤੇ ਇਹ ਦੋਸਤੋ ਇੱਕ ਗੁਣਾਂ ਦਾ ਖਜ਼ਾਨਾ ਹੈ। ਜੇ ਤੁਸੀਂ ਆਪਣੇ ਵਧੇ ਹੋਏ ਪੇਟ ਨੂੰ ਅੰਦਰ ਕਰਨਾ ਚਾਹੁੰਦੇ ਹੋ ਤਾਂ ਰਾਤ ਨੂੰ ਦੋ ਇਲਾਇਚੀਆਂ ਖਾ ਕੇ ਗਰਮ ਪਾਣੀ ਪੀਓ, ਇਹਦੇ ਨਾਲ ਤੁਹਾਡਾ ਪੇਟ ਅੰਦਰ ਹੋ ਜਾਊਗਾ। ਤੇ ਸੌਣ ਤੋਂ ਪਹਿਲਾਂ ਜੀ ਇੱਕ ਇਲਾਇਚੀ ਨੂੰ ਖਾ ਕੇ ਗਰਮ ਪਾਣੀ ਪੀਣ ਨਾਲ ਤੁਹਾਡੀ ਜਿਹੜੀ ਪੱਥਰੀ ਹੈ ਉਹ ਵੀ ਕਰੈਕ ਹੋ ਜੂਗੀ, ਟੁੱਟ ਕੇ ਉਹ ਪਿਸ਼ਾਬ ਦੇ ਰਾਹੀਂ ਬਾਹਰ ਆ ਸਕਦੀ ਹੈ। ਅਨਿੰਦਰੇ ਦੀ ਸਮੱਸਿਆ ਨੂੰ ਦੂਰ ਕਰਦੀ ਹੈ ਜੀ, ਤਣਾਅ ਤੋਂ ਦੂਰ ਕਰਦੀ ਹੈ, ਪੇਟ ਨਾਲ ਜੁੜੀਆਂ ਸਾਰੀਆਂ ਸਮੱਸਿਆਵਾਂ ਤੋਂ, ਇਹ ਗੈਸ ਹੋਈ, ਐਸਿਡਿਟੀ ਹੋਈ ਤੇ ਜਾਂ ਕਬਜ਼ ਦੀ ਸਮੱਸਿਆ ਹੋਈ ਜੀ, ਉਹਨਾਂ ਤੋਂ ਰਾਹਤ ਦਿਵਾਉਂਦੀ ਹੈ। ਬਲੱਡ ਪ੍ਰੈਸ਼ਰ ਨੂੰ ਇਹ ਰੈਗੂਲਰ ਕਰਦੀ ਹੈ। ਜਦੋਂ ਕਈ ਵਾਰ ਪ੍ਰੈਗਨੈਂਟ ਔਰਤਾਂ ਨੂੰ ਚੱਕਰ ਆਉਣ ਲੱਗ ਜਾਂਦੇ ਨੇ ਤਾਂ ਰਾਤ ਨੂੰ ਉਹਨਾਂ ਨੂੰ ਇਲਾਇਚੀ ਦਾ ਕਾੜ੍ਹਾ ਤੇ ਵਿੱਚ ਗੁੜ ਮਿਲਾ ਕੇ ਦੇਣ ਨਾਲ ਚੱਕਰ ਦੀ ਸਮੱਸਿਆ ਵੀ ਦੂਰ ਹੁੰਦੀ ਹੈ ਜੀ, ਤੇ ਮੂੰਹ ਦੀ ਬਦਬੂ ਦੂਰ ਹੁੰਦੀ ਹੈ, ਕਿੱਲ ਤੇ ਦਾਗ ਚੱਕੇ ਜਾਂਦੇ ਨੇ, ਵਾਲ ਝੜਨ ਤੋਂ ਵੀ ਇਹ ਰੋਕਦੀ ਹੈਗੀ ਹੈ ਜੀ। ਸੋ ਦੋਸਤੋ, ਆਪਣੀ ਖੁਰਾਕ ਦੇ ਵਿੱਚ ਇਲਾਇਚੀ ਨੂੰ ਜ਼ਰੂਰ ਸ਼ਾਮਲ ਕਰੋ। ਵੀਡੀਓ ਕਿਸ ਤਰ੍ਹਾਂ ਲੱਗੀ, ਲਾਈਕ ਅਤੇ ਸ਼ੇਅਰ ਕਰਕੇ, ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਣਾ ਜੀ। ਤੁਹਾਡੀ ਸੇਵਾ ਦੇ ਵਿੱਚ, ਤੁਹਾਡੀ ਖਿਦਮਤ ਦੇ ਵਿੱਚ ਕੁਝ ਹੋਰ ਨਵੀਂ ਚੀਜ਼ ਜਾਣਕਾਰੀ ਲੈ ਕੇ ਦੁਬਾਰਾ ਹਾਜ਼ਰ ਹੋਵਾਂਗਾ। ਤਦ ਤੱਕ ਲਈ ਦਿਓ ਆਗਿਆ, ਰੱਬ ਰਾਖਾ ਜੀ। ਸਤਿ ਸ੍ਰੀ ਅਕਾਲ।